ਹਾਂ ਅੱਜ ਆਈ ਬੋਣੀ ਹਾਂ ਲੈ ਕੇ ਆਈ ਬੋਣੀ ਹਾਂ ਲੈ ਕੇ ਆਈ ਬੋਣੀ ਹਾਂ ਤੇ ਕਿਹਨਾਂ ਬਾਕੀ ਦੇ ਨੇ ਇਹ ਵੀ ਨੇ ਬਹੁਤ ਦੂਰੇ ਕਾਫੀ ਅੰਦਰੋਂ ਮਸੂਮ ਦੂਰੇ ਰਹਿੰਦੇ ਆ ਉਹਨਾਂ ਪਰ ਇਹ ਲੰਘਦੇ ਨੇ ਅੱਛਾ ਉਹ ਚਾਹੀਦੀ ਨਹੀਂ ਉਹਨਾਂ ਲੈ ਕੇ ਹਾਂ ਕੋਈ ਨਾ ਕੋਈ ਨਾ ਦੇ ਜਨ ਇਹ ਚੱਕਰ ਹੈ ਕਿ ਉਹ ਵਾਸ਼ਰੂਮ ਦੇ ਨੰਬਰਾਂ

ਨਹੀਂ ਪੈਂਦਾ ਜੀ ਚਿੰਤਾ ਨਾ ਕਰੋ ਕਿੰਨਾ ਬਹੁਤ ਮਾਰਾ ਕਿੰਨੇ ਸਾਲ ਹੋ ਗਏ ਜਦੋਂ ਇਹ ਮੁੱਕ ਗਿਆ ਨਾ ਪਾਉਜ ਫੋਨ ਤੇ ਗੱਲ ਜ਼ਰੂਰ ਕਰ ਲਿਓ ਮੇਰੇ ਨਾਲ ਤੁਸੀਂ ਜਿਹਦੀ ਬਾਈ 2 ਸਾਲ ਚਲਾ ਕੇ ਡਾਕਟਰ ਨੂੰ ਤੁਹਾਨੂੰ ਕਰਤੀ ਸੀ ਉਸ ਦੂਬਾ ਦੌਰਾਂ ਪਿਆ ਦौरा ਦੂਬਾ ਜੇ ਕੋਈ 6 ਮਿੰਟ ਠੀਕ ਨਹੀਂ ਫੇਰੇ ਮੈਡ ਲਾ ਕੇ ਦੁਬਾਰਾ ਫਿਰ ਹੋਮੋ ਬਾਈ ਦੇ ਕਿ ਜੀ ਇਹ ਤਾਂ ਹੀ ਪੈਂਦਾ ਜੀ ਹਟ ਜਾਣਗੇ ਇਹ ਕਾਫੀ ਜ਼ਿਆਦਾ ਕੋਈ ਗੱਲ ਨਹੀਂ ਇਹ ਇਦਾਂ ਹੀ ਹੁੰਦਾ ਜੀ ਇਹਦੇ ਚ ਹੋ ਜਾਊਗਾ ਠੀਕ ਇਹ ਦਵਾਈ ਸੁੰਘਣ ਨੂੰ 3 ਮਹੀਨਿਆਂ ਦੀ ਹੈ ਦਵਾਈ ਸੁੰਘਣ ਵਾਲੀ ਹੈ 3 ਮਹੀਨਿਆਂ ਬਾਅਦ ਆਪਾਂ ਇਹ ਵੀ ਬੰਦ ਕਰ ਦੇਣਾ ਬੋਲ ਲਾ ਦਿਓ ਤੁਸੀਂ ਜਦੋਂ ਇਹ ਮੁੱਕਣ ਵਾਲੀ ਹੋਈ ਠੀਕ ਹੈ ਤਾਂ ਫਿਰ ਸ਼ਾਮ ਨੂੰ ਖਾਣਾ ਖਾਣ ਹਾਂ ਠੀਕ ਹੈ ਹੋ ਕੇ ਉਹ ਵੀ ਚੈੱਕ ਕਰਾਉਂਦਾ ਫਿਰ ਸਰੀਰ ਦਾ ਖਰਾਬਾ ਲਓ ਜੀ ਤਿੰਨ ਕੋਲੋਗ ਇਹਨਾਂ ਨੂੰ ਕੀ ਦਵਾਈ ਅੰਗਰੇਜ਼ੀ ਮੇਰੇ ਜਦੋਂ 2 ਸਾਲ ਪਹਿਲਾਂ ਕੰਮ ਕਰ ਰਿਹਾ ਸੀ ਡਾਕਟਰ ਨੇ ਸੁੰਘਣਾ ਅੱਛਾ ਥੋੜਾ ਜਿਹਾ ਹੋਰ ਜਿਆਦਾ ਆ ਸੁੰਗਣੀ ਆ ਦੈਂਚ ਤਿੰਨ ਵਾਰ ਸੁੰਗਣੀ ਆ ਕੁਰਸੀ ਦੇ ਨਾਲ ਬਰਾਹੋ ਦੋ ਵਾਰ ਤਿੰਨ ਤਿੰਨ ਵਾਰ ਕਰਦੇ ਹੋ ਇਹਨਾਂ ਦੀ ਮੈਨੂੰ ਇਹ ਲੱਗਦਾ ਵੀ ਆਹ ਬੁੜੀ ਦੇ ਨਾਲ ਇਹ ਮੁੰਡਾ ਠੀਕ ਹੋ ਜੂ ਨਾ ਹੋਇਆ ਤਾਂ ਇੱਕ ਹੋਰ ਦੇ ਦੇ ਦਿਆਂਗੇ ਫਤਮਾ ਹੋਈ ਤੇ ਕਿੰਨੇ ਟਾਈਮ ਬਾਅਦ ਦੌਰਾ ਪੈਂਦੈ ਪਹਿਲਾਂ ਤਾਂ ਇਹਨੂੰ ਪੈਂਦਾ ਪਹਿਲਾਂ ਘਰਸੇ ਪਹਿਲਾਂ ਤਾਂ ਅੱਖਾਂ ਜੇ ਗਾਇਦੇ ਸੀ ਕਿ ਮੈਨੂੰ ਚੱਕਰ ਆ ਗਿਆ ਅੱਖਾਂ ਪਾੜ ਲੰਦਾ ਸੀ ਜੀ ਇਹ ਉਹਨਾਂ ਪਰਸੋਂ ਰਾਤ ਨੂੰ ਨੇ ਇਹਨੇ ਮੀਟਮੁਖ ਖਾ ਲਿਆ ਹੂੰ ਤੋਂ ਬਾਅਦ ਵਿੱਚ ਖਾਣ ਤੋਂ ਬਾਅਦ ਇਹਨੇ ਸਹੀ ਰਖੜਾ ਲਿਆ ਪੂਰਾ ਅੱਖਾਂ ਦੇ ਪਾਸੋਂ ਗਰਦਨ ਵੀ ਲੈ ਕੇ ਸਾਹ ਤੇ ਉਦੋਂ ਪਹਿਲਾਂ ਘੱਟ ਸੀਗੇ ਪਰਸੋਂ ਜ਼ਿਆਦਾ ਸਿਰਸ ਵੀਡੀਓ ਦੇਖੀ ਕੋਈ ਖਾਸ ਵੀਰਤ ਨਾ ਆਏ ਸੋ ਬੋਰੀ ਪਰਹੇਜ਼ ਦੱਸੋ ਇਹਨਾਂ ਨੂੰ ਸਪੈਸ਼ਲ ਬਲ ਖਾਣਾ ਹੀ ਨਹੀਂ ਹੈਗਾ ਸਪੈਸ਼ਲ ਮੀਟ ਹੀ ਨਹੀਂ ਖਾਣਾ ਠੀਕ ਹੈ ਜੀ ਮੀਟ ਅੰਡਾ ਸਰਾਬ ਅ ਪਰਫਿਊਮ ਨਹੀਂ ਲਗਾਉਣਾ ਡ੍ਰਿੰਕ ਕੋਲਡ ਡ੍ਰਿੰਕ ਵਗੈਰਾ ਨਹੀਂ ਪੀਣਾ ਠੀਕ ਹੈ ਅ ਸੋਈ ਚ ਨਹੀਂ ਜਾਣਾ ਬਸ ਸਾਰੀ ਜੀਜੂਲ ਮੀਟ ਅੰਡੇ ਦਾ ਤਾਂ ਸਾਡਾ ਬਿਲਕੁਲ ਹੀ ਬਣੇ ਜਾ ਦਾਰੂ ਨਹੀਂ ਪੀਣੀ ਤੁਸੀਂ ਮਾੜਾ ਮੋਟਾ ਕਰ ਸਕਦੇ ਹੋ ਪਰ ਮੀਟ ਦਾਰੂ ਨਹੀਂ ਪੀਣੀ ਨਾ ਦਾਰੂ ਕੋਈ ਜਰਾ ਬੱਚਾ ਜੀ ਨਹੀਂ ਕੋਈ ਵਾਰੀ ਜਵਾਬ ਹੋਈਆਂ ਲੱਗ ਜਾਂਦੇ ਆ ਨਾ ਮੀਟ ਦਾ ਸਾਡਾ ਫਸਟ ਬਰਾਉਡ ਹੈ ਮੀਟ ਦਾ ਬਦਰੀਤ ਜੀ ਪਾਰਟੀ ਤੇ ਜਾ ਕੇ ਆਏ ਸੀ ਆਪਣੀ ਮਰ ਕੰਮ ਜਾ ਰਿਹਾ ਉਹ ਨਹੀਂ ਕਰਨਾ ਉਹ ਦਿਨ ਜੀ ਪਹਿਲੀ ਵਾਰ ਸਾਨੂੰ ਪਤਾ ਪਾਇਆ ਵੀ ਨੁਜਾਜ਼ ਕਰ ਗਿਆ ਦਰਵਾਜ਼ਾ ਨਾ ਦਿਓ ਕੋਲ ਡਰਿੰਕ ਵੀ ਪਰਹੇਜ਼ ਕਰਾਇਓ ਸਾਰੇ ਠੀਕ ਹੈ ਜੀ ਚੰਗਾ ਰਹੂਗਾ ਬੰਦਾ ਉਹਨਾਂ ਦੀ ਜਿਹੜੀ ਗੈਸ ਜੀ ਚੜਦੀ ਆ ਨਾ ਉਹ ਦਿਮਾਗ ਚੱਕ ਦਿੰਦੀ ਆ ਬੰਦਾ ਜਿਹੜੀ ਚੜਦੀ ਜਾਂਦਾ ਮੈਨੂੰ ਚੱਕ ਹਾਂ ਉਹ ਕੋਲ ਡਰਿੰਕ ਤਾਂ ਬੰਦ ਕਰਾਉਂਦੇ ਆ ਉਹ ਗੈਸ ਦਿਮਾਗ ਨੂੰ ਖਰਾਬ ਕਰਦੀ ਆ ਟਾਂਡਾ ਵੀ ਬਹੁਤੀ ਬਕੀ ਉਹ ਨਹੀਂ ਟਾਂਡਾ ਖਰਾਬ ਡਰਿੰਕ ਜੀ ਜੀ ਉਹ ਕੋਲ ਡਰਿੰਕ ਠੀਕ ਹੈ ਜੀ ਠੀਕ ਹੈ ਛੋਮੀ ਜੀ ਦਿਖਾ ਦੇ ਰਹਾ ਜੇ ਮਾੜੀ ਜੀ ਪਤਾ ਲੱਗਿਆ ਸਾਨੂੰ ਕਿੱਥੇ ਤੱਕ ਦਵਾਈ ਗਈ ਪਤਾ ਲੱਗਦਾ ਦੋਨੇ ਪਾਸੇ ਗਈ ਹੈ ਬਹੁਤ ਠੀਕ ਹੈ ਇਹ ਵਾਲੇ ਵੀ ਜੀ ਮਾੜੀ ਨਾਲ ਦਵਾਈ ਮੁਕੀ ਮੁਕੀ ਤੇ ਹਲੇ ਨੰਗ ਜਾਣੇ ਦੋ ਤਿੰਨ ਮਹੀਨੇ ਅੱਛਾ ਜੀ ਹੋਰ ਕਾਲ ਕਰ ਲਿਓ ਜੋ ਮੌਕੇ ਹੀ ਲਾਇਆ ਚਲੋ ਕੋਈ ਨਾ ਦੇਖ ਲਾਂਗੇ ਅੱਪਾਂ ਆਂਦੇ ਆਏ ਜੀ